ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਮੇਹਰ ਸਿੰਘ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਦੋਸਤੋ ਅਪਲੋਡ ਕਰ ਰਹੇ ਹਾਂ। ਤੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੱਜਰ ਸੂਈ ਮੱਝ ਦਿਖਾਉਣੀ ਹੈ। ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਇਨਵੈਸਟ ਕਰਨੇ ਹੁੰਦੇ ਆ। ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਮੱਝ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ ਜੀ।
ਕਾਫੀ ਟਾਈਮ ਬਾਅਦ ਆਪਾਂ ਮੱਝ ਦੀ ਵੀਡੀਓ ਬਣਾਈ ਹੈ ਕਿ ਹਾਂਜੀ, ਤੇ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਹਾਂਜੀ ਹਾਂਜੀ, ਬਾਬਾ ਚਿਰ ਹੋ ਗਿਆ। ਐਡਰੈਸ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਪਿੰਡ ਬੂਹ।
ਠੀਕ ਹੈ ਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
8264417353, 94635 62272।
ਠੀਕ ਹੈ।
ਮੇਹਰ ਸਿੰਘ ਨਾਮ ਹੈ ਜੀ ਮੇਰਾ।
ਅੱਛਾ ਵੀਰ ਜੀ, ਜਿਹੜੀ ਇਹ ਮੱਝ ਸੂਈ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਪੰਜਵਾਂ ਕੁ ਦਿਨ ਜੀ ਅੱਜ।
ਅੱਛਾ ਜੀ।
ਹਾਂਜੀ।
ਤੇ ਇਹ ਸੂਆ ਕਿੰਨਵਾਂ?
ਸੂਆ ਪਹਿਲਾ ਹੀ ਸੂਈ ਜੀ।
ਅੱਛਾ ਜੀ, ਦੰਦੋਂ ਚੈੱਕ ਕੀਤੀ?
ਦੰਦਾਂ ਚੌਗੀ ਹੈ ਜੀ।
ਚੌਗੀ ਹੈ ਜੀ। ਬੱਚਾ ਕੀ ਦਿੱਤਾ ਨੇ?
ਬੱਚਾ ਕੱਟੀ ਮਗਰ।
ਦੋਸਤੋ, 5 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ ਤੇ ਬੱਚਾ ਜਿਹੜਾ ਦਿੱਤਾ ਇਹਨੇ ਕੱਟੀ ਦਿੱਤੀ ਹੈ ਤੇ ਮੂੰਹ ਚੋਂ ਵੀ ਦੰਦਾਂ ਚੋਂ ਕਹਿੰਦਾ ਚੌਗੀ ਹੈ। ਦੁੱਧ ਕਿੰਨਾ ਦੱਸਿਆ ਜੀ?
ਦੁੱਧ 7 ਕਿਲੋ ਬੋਲਾ ਹੈ।
7 ਕਿਲੋ ਬੋਲਾ ਹੀ ਹੈ ਜਾਨੀ ਕਿ ਜੀ। ਹਾਂਜੀ, ਬੋਲਾ ਹੀ ਜੀ ਹੈ ਜੀ।
ਹਾਂਜੀ ਹਾਂਜੀ।
ਤੋਰੀਏ ਨੂੰ ਖੋਲ ਕੇ ਦਿਖਾਈਏ। ਪਹਿਲਾ ਸੂਆ ਦੋਸਤੋ ਸੂਈ ਹੈ, ਚੰਗੇ ਕੱਦ ਕਾਠ ਦੀ ਹੈ, ਸੋਹਣੀ ਸੁਨੱਖੀ ਹੈ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਤਕਰੀਬਨ 11:30, 11 ਦਾ, 11:30 ਦਾ ਟਾਈਮ ਹੈ। ਚਵਾਈ ਦੋਸਤੋ ਹੋਈ ਹੈ। ਲਓ ਵੀਰ ਜੀ, ਲੈ ਲਓ। ਬੱਚੇ ਦਾ ਦੋਸਤੋ ਥੋੜਾ ਜ਼ਿਆਦਾ ਕਰਦੀ ਸੱਜਰ ਸੂਈ ਕਰਕੇ। ਅਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ। ਨੋਕ ਵਾਲਾ ਥਣ ਆ। ਕੋਈ ਨਹੀਂ, ਕੋਈ ਨਹੀਂ, ਬੰਦ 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 ਬੰਦ। ਦੋਸਤੋ, ਸਾਰੀ ਜੈਡ ਬਲੈਕ ਆ, ਥੋੜਾ ਜਿਹਾ ਮੱਥੇ ਦੇ ਵਿੱਚ ਚੰਦ ਹੈ। ਤੇ ਕੱਟੀ ਦੇ ਦੋਸਤੋ ਜਿਹੜੀ ਮੱਥਾ ਵਾਈਟ ਹੈ ਤੇ ਦੋਵੇਂ ਖੁਰ ਵਾਈਟ ਹੈ ਮਗਰਲੇ, ਪੂਛ ਵੀ ਵਾਈਟ ਹੈ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਹੋ ਇਹਦਾ?
ਮੁੱਲ ਜੀ ਇਹਦਾ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀਏ।
ਹਾਂਜੀ।
ਭਾਵੇਂ 80 ਕਰਾ ਲਓ, 85 ਕਰਾ ਲਓ, 75 ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ।
75,000 ਚੋਂ ਮਾਣ ਤਾਣ ਹੋ ਜਾਊ।
ਹਾਂਜੀ।
ਠੀਕ ਹੈ ਜੀ। ਦੋਸਤੋ, 75,000 ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ ਮੱਝ ਦੀ। ਮੁੱਲ ਦੋਸਤੋ ਜਿਹੜੇ ਵੀਡੀਓ ਦੇ ਵਿੱਚ ਕੀਤੇ ਹੁੰਦੇ ਕੋਈ ਫਿਕਸ ਨਹੀਂ ਹੁੰਦੇ। ਵੀਰ ਜੀ, ਕੱਟੀ ਬੰਦ ਮਾੜੀ ਜੀ।
ਮੁੱਲ ਦੋਸਤੋ ਮੌਕੇ ਤੇ ਥੋੜਾ ਬੜਾ ਘਟ ਜਾਂਦਾ ਹੁੰਦਾ, ਫੋਨ ਜ਼ਰੂਰ ਕਰਿਆ ਕਰੋ। ਦੋਸਤੋ, ਮੱਝ ਚੰਗੀ ਸੋਹਣੀ ਸੁਨੱਖੀ ਹੈ, ਚੰਗੀ ਪਾਲੀ ਰੀਝ ਨਾ। ਦੁੱਧ 7 ਕਿਲੋ ਦੁੱਧ ਲਾ ਲਓ ਜਾਂ ਬੋਲਾ ਲਾ ਲਓ। ਪਹਿਲਾ ਸੂਆ ਸੂਈ ਹੈ, ਮੂੰਹ ਚੋਂ ਚਾਰ ਦੰਦ ਆ, ਬੱਚਾ ਜਿਹੜਾ ਕੱਟੀ ਦਿੱਤੀ ਇਹਨੇ। ਸੋ ਦੋਸਤੋ, ਨੰਬਰ ਮੈਂ ਵੀਰ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ। ਜਿਹੜੇ ਵੀਰ ਨੂੰ ਮੱਝ ਪਸੰਦ ਆਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛ ਸਕਦੇ ਜੀ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।